ਤੂੰ ਮੇਰਾ ਬਹੁ ਮਾਨ ਕਰਤੇ, ਤੂੰ ਮੇਰਾ ਬਹੁ ਮਾਨ। ਇਹ ਸ਼ਬਦ ਇਸ ਢੰਗ ਨਾਲ ਹੈ ਜਿਵੇਂ ਬੰਦਾ ਕਈ ਵਾਰੀ ਕਿਸੇ ਬੰਦੇ ਨੂੰ ਕਹਿੰਦਾ ਵੀ ਤੇਰੇ ਤੇ ਮੈਨੂੰ ਬੜਾ ਭਰੋਸਾ ਹੈ, ਤੇਰੇ ਤੇ ਮਾਣ ਹੈ, ਤੇਰੇ ਤੇ ਫਕਰ ਹੈ, ਮੈਨੂੰ ਤੇਰੇ ਤੇ ਬੜੀ ਆਸ ਹੈ। ਹੁਣ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਹੇ ਭਾਈ, ਉਹ ਜਿਹੜਾ ਪਰਮਾਤਮਾ ਵਾਹਿਗੁਰੂ ਹੈ, ਭਾਵੇਂ ਸਤਿਗੁਰੂ ਆਪਣੇ ਤੇ ਗੱਲ ਲਾ ਕੇ ਕਹਿ ਰਹੇ ਨੇ, ਸਮਝਾ ਤੇ ਸਾਨੂੰ ਰਹੇ ਨੇ ਵੀ ਤੁਸੀਂ ਉਸ ਮਾਲਕ ਤੇ ਮਾਣ ਕਰੋ, ਉਸ ਮਾਲਕ ਤੇ ਆਪਣੀ ਆਸ ਰੱਖੋ, ਆਪਣੀ ਸੁਰਤ ਵਿੱਚ ਇਹ ਰੱਖੋ ਵੀ ਤੂੰ ਮੇਰਾ ਬਹੁ ਮਾਨ ਕਰਤੇ, ਤੂੰ ਮੇਰਾ ਬਹੁ ਮਾਨ। ਇਹ ਪ੍ਰਮਾਤਮਾ ਤੇਰੇ ਵਰਗਾ ਮੈਨੂੰ ਹੋਰ ਕਿਸੇ ਤੇ ਭਰੋਸਾ ਨਹੀਂ, ਕਿਸੇ ਤੇ ਮਾਨ ਨਹੀਂ, ਕਿਸੇ ਤੇ ਆਸ ਨਹੀਂ। ਜੋਰ ਤੁਮਾਰੈ ਸੁਖ ਬਸਾਂ, ਸੱਚ ਸ਼ਬਦ ਨੀਸਾਨ। ਜੋਰ ਤੁਮਾਰੈ, ਹੁਣ ਇੱਥੇ ਜੋਰ ਦਾ ਅਰਥ ਹੈ ਤਾਕਤ, ਤੇਰੀ ਤਾਕਤ ਸਮਰੱਥਾ ਦਾ ਸਦਕਾ ਜੋਰ ਤੁਮਾਰੈ ਸੁਖ ਬਸਾਂ। ਜੇ ਮੈਂ ਸੁਖੀ ਵਸਦਾ ਪਿਆ ਤੇ ਇਹ ਤਾਂ ਵਸਦਾ ਵੀ ਤੇਰੀ ਤਾਕਤ ਤੇਰੀ ਸਮਰੱਥਾ ਦੇ ਕਰਕੇ। ਜੋਰ ਤੁਮਾਰੈ ਸੁਖ ਬਸਾਂ, ਸੱਚ ਸ਼ਬਦ ਨੀਸਾਨ। ਜਿਹੜਾ ਨੀਸ਼ਾਨ ਸ਼ਬਦ ਆਇਆ ਨਾ, ਬਹੁਤ ਸਹਿਜ ਨਾਲ ਅਰਥਾਂ ਨੂੰ ਵਾਚੋ ਤੇ ਇਹਦਾ ਅੱਖਰੀ ਅਰਥ ਹੈ ਰਾਹਦਾਰੀ। ਜਿਵੇਂ ਪੁਰਾਤਨ ਸਮੇਂ ਅੱਜ ਵੀ ਹੈ, ਕਿਸੇ ਨੇ ਕੋਈ ਵਪਾਰ ਕਰਨਾ, ਇਥੋਂ ਤੱਕ ਪਸ਼ੂਆਂ ਨੂੰ ਵੀ ਇੱਕ ਥਾਂ ਤੋਂ ਦੂਜੇ ਥਾਂ ਵਪਾਰ ਦੀ ਦ੍ਰਿਸ਼ਟੀ ਨਾਲ ਮੰਡੀ ਤੋਂ ਖਰੀਦਣਾ, ਵੇਚਣਾ, ਜਾਂ ਅੱਜ ਵੀ ਸੜਕ ਤੇ ਸਾਧਨ ਚੱਲਦੇ ਨੇ, ਖਾਸ ਕਰਕੇ ਟਰੱਕ ਆਦਿਕ ਜਿਹੜੇ ਮਾਲ ਢੋਂਦੇ ਨੇ, ਸਮਾਨ ਢੋਂਦੇ ਨੇ, ਤਾਂ ਉਹਨਾਂ ਕੋਲ ਇੱਕ ਰਾਹਦਾਰੀ ਹੈ। ਜੇ ਉਹਨਾਂ ਨੂੰ ਕੋਈ ਅਧਿਕਾਰੀ ਰੋਕ ਕੇ ਪੁੱਛੇ ਵੀ ਤੁਸੀਂ ਕਿੱਥੋਂ ਸਮਾਨ ਭਰਿਆ, ਕਿੱਥੇ ਲੈ ਕੇ ਚੱਲੇ ਹੋ, ਤੇ ਉਹ ਰਾਹਦਾਰੀ ਵਿਖਾ ਕੇ ਤੇ ਇਸ ਗੱਲ ਵਿੱਚੋਂ ਸੁਰਖਰੂ ਹੋ ਜਾਂਦੇ ਆ ਵੀ ਅਸੀਂ ਸਮਾਨ ਇੱਥੋਂ ਭਰਿਆ ਤੇ ਇੱਥੇ ਲਿਜਾਣਾ ਹੈ ਤੇ ਇਸ ਕੰਮ ਵਾਸਤੇ ਜਾ ਰਿਹਾ ਹੈ। ਪੁਰਾਤਨ ਸਮੇਂ ਜਦੋਂ ਮੰਡੀਆਂ ਤੋਂ ਪਸ਼ੂਆਂ ਦਾ ਵਪਾਰ ਹੋਣਾ ਤੇ ਉਹਨਾਂ ਨੂੰ ਵੀ ਇੱਕ ਨਿਸ਼ਾਨ ਰਾਹਦਾਰੀ ਦਿੱਤੀ ਜਾਂਦੀ ਸੀ, ਜਿਹੜੀ ਰਸਤੇ ਵਿੱਚ ਫਿਰ ਹਾਕਮਾਂ ਨੇ ਰੋਕਣਾ, ਪੁੱਛ-ਗਿੱਛ ਕਰਨੀ ਤੇ ਉਹ ਰਾਹਦਾਰੀ ਵਿਖਾ ਕੇ ਤੇ ਅੱਗੇ ਲੰਘ ਜਾਂਦੇ ਸਨ। ਹੁਣ ਗੁਰੂ ਜੀ ਨੇ ਜਿਹੜਾ ਬਚਨ ਇੱਥੇ ਵਰਤਿਆ, ਕਹਿੰਦੇ ਸੱਚ ਸ਼ਬਦ ਨੀਸ਼ਾਨ।
ਐ ਪ੍ਰਮਾਤਮਾ, ਮੈਂ ਤੇਰੀ ਕਿਰਪਾ ਦਾ ਸਦਕਾ ਸੁਖੀ ਵਸਦਾ ਤੇ ਮੇਰੇ ਕੋਲ ਤੇਰੇ ਸੱਚੇ ਸ਼ਬਦ ਦੀ, ਤੇਰੇ ਦਿੱਤੇ ਹੋਏ ਨਾਮ ਦੀ ਰਾਹਦਾਰੀ ਹੈ। ਇਸ ਰਾਹਦਾਰੀ ਦੀ ਬਦੌਲਤ ਮੈਂ ਆਪਣੇ ਜੀਵਨ ਵਿੱਚ ਹਰ ਥਾਂ ਸੁਰਖਰੂ ਹੋ ਜਾਂਦਾ। ਥੋੜਾ ਜਿਹਾ ਇਸ ਸ਼ਬਦ ਨੂੰ ਹੋਰ ਧਿਆਨ ਨਾਲ ਪੜੋ। ਵੇਖੋ, ਆਰੰਭਤਾ ਵਿੱਚ ਤੇ ਕਿਹਾ ਸੀ ਵੀ ਐ ਪ੍ਰਮਾਤਮਾ, ਮੈਨੂੰ ਤੇਰੇ ਤੇ ਮਾਣ ਹੈ, ਤੇਰੇ ਤੇ ਫਖਰ ਹੈ, ਤੇਰੇ ਵਰਗਾ ਮੈਨੂੰ ਆਸ ਤੇ ਭਰੋਸਾ ਕਿਸੇ ਤੇ ਨਹੀਂ।